ਫਗਵਾੜਾ ਨਜ਼ਦੀਕ ਪੈਂਦੇ ਪਿੰਡ ਰਿਹਾਣਾ ਜੱਟਾਂ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਨੌਜਵਾਨ ਵੱਲੋਂ ਪਿੰਡ ਦੇ ਹੀ ਔਰਤ ਅਤੇ ਇੱਕ ਹੈਂਡੀਕੈਪ ਵਿਅਕਤੀ ਦੀ ਕੁੱਟਮਾਰ ਕੀਤੀ ਜਾ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਬਲਜੀਤ ਕੌਰ ਨੇ ਦੱਸਿਆ ਕਿ ਉਹਨਾਂ ਦੇ ਘਰ ਦੀ ਨੀਂਹ ਨੂੰ ਪੁੱਟ ਕੇ ਗੁਰਪ੍ਰੀਤ ਸਿੰਘ ਗੋਪੀ ਆਪਣੇ ਘਰ ਦੀ ਨੀਂਹ ਸਿੱਧੀ ਕਰਨ ਲੱਗਾ ਸੀ, ਤਾਂ ਜਦੋਂ ਉਹਨਾਂ ਨੂੰ ਉਸ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਵੱਲੋਂ ਉਹਨਾਂ ਨਾਲ ਹੱਥੋਂਪਾਈ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਦੱਸਿਆ ਕਿ ਉਕਤ ਨੌਜਵਾਨ ਨੇ ਉਹਨਾਂ ਦੇ ਕਾਫੀ ਕੁੱਟਮਾਰ ਕੀਤੀ ਅਤੇ ਉਹਨਾਂ ਦੇ ਹੈਂਡੀਕੈਪ ਪਰਿਵਾਰਕ ਮੈਂਬਰਾਂ ਦੀ ਵੀ ਕੁੱਟਮਾਰ ਕੀਤੀ, ਜਿਸ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ।
ਹਾਂਜੀ, ਮੇਰਾ ਨਾਮ ਬਲਜੀਤ ਕੌਰ ਹੈ।
ਕਿੱਥੇ ਦੇ ਰਹਿਣ
ਹਾਂ, ਰਿਹਾਣਾ ਜੱਟਾਂ ਦੇ ਰਹਿਣ ਵਾਲੇ ਹਾਂ ਜੀ।
ਕੀ ਮਾਮਲਾ ਕੀ ਹੈ, ਮੈਟਰ ਕੀ ਹੈ ਸਾਰਾ ਜਿਹੜਾ?
ਮੈਟਰ ਕਹਿੰਦੇ ਜੀ ਕੰਧ ਦਾ ਨੀਂਹ ਦਾ ਰੌਲਾ ਹੈ ਜੀ। ਮੇਰੀ ਇਹ ਨੀਂਹ ਪੱਟ ਕੇ ਆਪਣੀ ਕੰਧ ਸਿੱਧੀ ਕਰਨ ਡਿਆ ਜੀ।
ਕੌਣ ਕਰ ਰਿਹਾ?
ਹਾਂਜੀ, ਇਹ ਉਹਨਾਂ ਨੇ ਗੁਰਪ੍ਰੀਤ ਗੋਪੀ ਕਰ ਰਿਹਾ ਜੀ।
ਤੇ ਕਿੱਥੇ ਦਾ ਰਹਿਣ
ਇਹ ਰਿਹਾਣਾ ਜੱਟਾਂ ਦਾ ਰਹਿਣ ਵਾਲਾ ਹੈ ਜੀ ਇਹ।
ਤੇ ਇਹ ਹੋਇਆ ਕਦੋਂ ਹਾਦਸਾ ਇਹ ਤੁਹਾਡੇ ਨਾਲ?
ਇਹ ਇਹ ਕੁੱਟਮਾਰ ਇੱਕ ਮਹੀਨਾ ਮੇਰੇ ਨਾਲ ਪਹਿਲਾਂ ਵੀ ਕੀਤੀ ਸੀ ਇਹਨੇ, ਕੱਲ ਵੀ ਕੀਤੀ ਮੇਰੇ ਨਾਲ, ਕੱਲ ਸ਼ਾਮੀ ਵੀ ਕੀਤੀ ਇਹਨੇ ਮੇਰੇ ਨਾਲ ਕੱਲ।
ਕੁੱਟਮਾਰ ਕਦੋਂ? ਤੇ ਕੀ ਕੱਲ ਕੁੱਟਿਆ ਕਿਉਂ ਤੁਹਾਨੂੰ ਇਹਨੇ?
ਕੁੱਟਿਆ ਇਹਨੇ ਕਿ ਨਾ ਮੇਰੀ ਇਹ ਕੰਧ ਦੀ ਨੀਂਹ ਇਹਦਾ ਮਜ਼ਦੂਰ ਪੱਟਦਾ ਸੀ। ਮੈਂ ਤਾਂ ਇਹਨੂੰ ਸਰ ਜੀ ਇਹਨੂੰ ਮੈਂ ਬੁਲਾਇਆ ਵੀ ਹੈ ਨਹੀਂ ਸੀ। ਮੈਂ ਇਹਨੂੰ ਇਹੀ ਕਹਿੰਦੀ ਸੀ, ਮੈਂ ਕਿਹਾ ਮੇਰੀ ਇਹ ਨੀਂਹ ਦੀ ਕੰਧ ਆ, ਪੱਕੀ ਕੰਧ ਆ ਇਹ ਨੀਂਹ ਮੇਰੀ ਇਹ ਪੱਟਣਾ ਹੈ। ਕਹਿੰਦਾ ਤੂੰ ਬੋਲਦੀ ਕਿੱਦਾਂ? ਮੈਂ ਕਿਹਾ ਮੈਂ ਤਾਂ ਤੈਨੂੰ ਬੁਲਾਇਆ ਨਹੀਂ। ਕਹਿੰਦਾ ਤੂੰ ਬੋਲਦੀ ਕਿੱਦਾਂ? ਕਹਿੰਦਾ ਮੇਰਾ ਬੰਦਾ, ਤੂੰ ਉਹਨੂੰ ਕਾਹਤੇ ਬੋਲਦੀ? ਮੈਂ ਕਿਹਾ ਉਹਨੂੰ ਕਿੱਦਾਂ ਬੁਲਾਵਾਂ ਮੈਂ? ਕਹਿੰਦਾ ਨਹੀਂ ਤੂੰ ਗੱਲ ਕਹਿੰਦਾ ਤੁਹਾਨੂੰ ਦੱਸਾਂ, ਮੈਨੂੰ ਗਾਲੀ ਗਲੋਚ ਬਹੁਤ ਇਹਨੇ ਭੈਣ ਚੋਦ ਦੀਆਂ ਕੁੱਤੀਆਂ, ਮੈਨੂੰ ਬਹੁਤ ਕੁਛ ਇਹਨੇ ਗਾਲਾਂ ਕੱਢੀਆਂ।
ਇਹ ਜਿਹੜੀ ਜਗ੍ਹਾ ਲਕੀਰ ਦੇ ਉੱਪਰ ਹੈ ਕਿੱਦਾਂ ਜੀ?
ਇਹ ਤਾਂ ਇੱਥੋਂ ਲੈ ਕੇ ਸਰ ਜੀ ਇਹ ਨੰਬਰਾਂ ਦੇ ਵਿੱਚ ਆ, ਉਹ ਤੋਂ ਸ਼ੁਰੂ ਜੀ ਹੋ ਜਾਂਦੀ ਹੈ, ਲਾਲ ਲਕੀਰ ਦੇ ਅੰਦਰ ਹੋ ਜਾਂਦੀ ਹੈ।
ਤੇ ਇਹ ਮਤਲਬ ਕਿ ਇਹ ਲੜਦਾ ਕਿਉਂ ਸੀਗਾ ਤੁਹਾਡੇ ਨਾਲ?
ਲੜਦਾ ਕਿਉਂ ਜੀ? ਕਹਿੰਦਾ ਮੈਂ ਤੇ ਤੇਰੀ ਨੀਂਹ ਪੱਟਣੀ, ਮੈਂ ਆਪਣੀ ਕੰਧ ਸਿੱਧੀ ਕਰਨੀ ਆ। ਇਹਦਾ ਚਾਚਾ ਵੀ ਮਨਜੀਤ ਸਿੰਘ ਨਾਲ ਹੀ ਹੈ ਇਹਦੇ।
ਇਹਦੇ ਨਾਲ ਹੀ ਹੈ?
ਹਾਂਜੀ, ਚਾਚਾ।
ਕਿੱਥੇ ਦਾ ਰਹਿਣ ਵਾਲਾ?
ਉਹ ਵੀ ਰਿਹਾਣਾ ਜੱਟਾਂ ਦਾ ਰਹਿਣ ਵਾਲਾ ਹੀ ਆ ਉਹ ਵੀ।
ਤੇ ਇਸ ਮਾਮਲੇ ਨੂੰ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, ਕੀਤੀ ਆ ਜੀ, ਅੱਜ ਹੋਈ ਆ ਜੀ।
ਪੁਲਿਸ ਆਈ ਸੀ?
ਹਾਂਜੀ, ਆਈ ਸੀ।
ਜਦੋਂ ਇਹ ਵੀਡੀਓ ਵਾਇਰਲ ਹੋਈ ਆ, ਉਸ ਤੋਂ ਬਾਅਦ?
ਹਾਂਜੀ, ਉਸ ਤੋਂ ਬਾਅਦ ਆਈ, ਉਸ ਤੋਂ ਬਾਅਦ ਆਈ ਹੈ।
ਪਹਿਲੋਂ ਨਹੀਂ ਆਈ ਪੁਲਿਸ?
ਹਾਂਜੀ, ਪਹਿਲੋਂ ਨਹੀਂ ਆਈ ਹੈਗੀ।
ਤੇ ਹਾਦਸਾ ਕਦੋਂ ਦਾ ਇਹ?
ਹਾਦਸਾ ਕੱਲ ਦਾ ਹੋਇਆ ਸੀ।
ਕੱਲ੍ਹ ਦਾ ਹੋਇਆ?
ਹਾਂਜੀ, ਹਾਂ।
ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਨੇ ਐਕਸ਼ਨ ਲਿੱਤਾ ਹੈ ਨਾ?
ਹਾਂਜੀ, ਬਹੁਤ ਜ਼ਿਆਦਾ ਲਿਆ ਉਹਨਾਂ ਨੇ ਐਕਸ਼ਨ, ਬਹੁਤ ਜ਼ਿਆਦਾ ਲਿਆ ਸਰ ਜੀ।
ਤੇ ਤੁਹਾਡੀ ਕੋਈ ਮਤਲਬ ਕਿ ਦਰਖਾਸਤ ਵਗੈਰਾ ਕੀ ਲਿੱਤੀ ਉਹਨਾਂ ਨੇ?
ਹਾਂਜੀ, ਲਿੱਤੀ ਆ, ਹਾਂਜੀ, ਹਾਂਜੀ, ਹਸਪੀਟਲ ਦਾ ਪੇਪਰ ਦਿੱਤਾ, ਉਹ ਵੀ ਦਿੱਤਾ ਨਾਲ ਉਹਨਾਂ ਨੇ। ਹਾਂਜੀ, ਹੁਣ ਮੇਰੇ ਬਿਆਨ ਲਏ ਉਹਨਾਂ ਨੇ। ਹਾਂਜੀ, ਉਹਨੂੰ ਹੁਣ ਅੰਦਰ ਦੇ ਦਿੱਤਾ ਆ।
ਕੀ ਨਾਮ ਉਹਦਾ?
ਉਹਦਾ ਗੁਰਪ੍ਰੀਤ ਸਿੰਘ ਗੋਪੀ ਆ, ਮਨਜੀਤ ਸਿੰਘ ਉਹਦਾ ਚਾਚਾ ਆ ਉਹਦਾ।
ਪ੍ਰਸ਼ਾਸਨ ਕੋਲੋਂ ਕੀ ਮੰਗ ਰੱਖਦੇ ਆਪਾਂ?
ਮੈਂ ਸ਼ਾਸਨ ਉਹਦੇ ਨੂੰ ਸਖਤ ਸਜ਼ਾ, ਜਿੱਦਾਂ ਮੇਰੇ ਇਹਨੇ ਜੁੱਤੀਆਂ ਮਾਰੀਆਂ ਦੋ ਵਾਰ, ਮੈਂ ਤਾਂ ਕਹਿੰਦੀ ਆ ਏਦਾਂ ਹੀ ਮਰਵਾਉਣੀਆਂ ਮੈਂ ਇਹਦੇ ਜੁੱਤੀਆਂ ਜੀ, ਜਿੱਦਾਂ ਮੇਰੇ ਇਹਨੇ ਜੁੱਤੀਆਂ ਮਾਰੀਆਂ ਇਹਨੇ।
ਇਹਨੂੰ ਅਰੈਸਟ ਕਰ ਲਿਆ ਜੀ?
ਹਾਂਜੀ, ਕਰ ਲਿਆ ਸਰ ਜੀ ਇਹਨੂੰ। ਹਾਂਜੀ, ਮੈਨੂੰ ਬਹੁਤ ਧਮਕੀਆਂ ਬਹੁਤ ਦਿੱਤੀਆਂ, ਮੈਂ ਉਡਾਉਣਾ ਆ, ਮੈਂ ਕਹਿੰਦਾ ਤੰਗ ਪਰੇਸ਼ਾਨ, ਮੈਂ ਕਹਿੰਦਾ ਇੱਥੇ ਰਹਿਣ ਨਹੀਂ ਜਾਂਦੀ, ਵੱਧ ਗੰਦ ਮੈਨੂੰ ਬਕਿਆ ਸਰ ਜੀ ਇਹ।
ਉਧਰ ਵੀਡੀਓ ਵਾਇਰਲ ਹੋਣ ਤੋਂ ਬਾਅਦ ਤੁਰੰਤ ਐਕਸ਼ਨ ਵਿੱਚ ਆਈ ਪੁਲਿਸ ਨੇ ਨੌਜਵਾਨ ਨੂੰ ਕੀਤਾ ਕਾਬੂ। ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਪ੍ਰੈਸ ਕਾਨਫਰੰਸ ਕਰ ਦਿੱਤੀ ਸਾਰੀ ਜਾਣਕਾਰੀ। ਫਗਵਾੜਾ ਤੋਂ watan ki ਰਾਹੇਂ ਲਈ ਧਰੁਵ ਕਲੂਚਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਮੈਡਮ, ਜਿਹੜੀ ਰਾਤ ਵਾਇਰਲ ਹੋ ਰਹੀ ਹੈ, ਉਹਦੇ ਬਾਰੇ ਜਾਣਕਾਰੀ ਦਿਓ।
ਅੱਜ ਕੱਲ੍ਹ ਸਾਡੇ ਜੀ ਧਿਆਨ ਦੇ ਵਿੱਚ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਇੱਕ ਵੀਡੀਓ ਆਈ ਹੈ ਸਾਹਮਣੇ ਧਿਆਨ ਦੇ ਵਿੱਚ। ਇਹ ਰਾਵਲਪਿੰਡੀ ਦੇ ਪਿੰਡ ਰਿਹਾਣਾ ਜੱਟਾਂ ਦੀ ਵੀਡੀਓ ਸੀ, ਜਿਹਦੇ ਵਿੱਚ ਇੱਕ ਨੌਜਵਾਨ ਇੱਕ ਬਜ਼ੁਰਗ ਲੇਡੀ ਦੇ ਕੁੱਟਮਾਰ ਕਰ ਰਿਹਾ ਹੈ। ਇਸ ਚੀਜ਼ ਦੀ ਅਹਿਮੀਅਤ ਦੇਖਦੇ ਹੋਏ ਇਮੀਡੀਏਟਲੀ ਜਿਹੜਾ ਉਹ ਨੌਜਵਾਨ ਹੈ, ਸਾਡੀ ਟੀਮ ਉੱਥੇ ਪਹੁੰਚੀ, ਉਸ ਨੌਜਵਾਨ ਦਾ ਪ੍ਰੀਵੈਂਟਿਵ ਐਕਸ਼ਨ ਕੀਤਾ ਗਿਆ। ਕਿਉਂਕਿ ਇਸ ਲੇਡੀ ਦੇ ਕੁਝ ਸੱਟਾਂ ਲੱਗੀਆਂ ਸੀ, ਤਾਂ ਅਪੋਨ ਉਹਨਾਂ ਦੀ ਜਿਹੜੀ MLR ਆਉਣ ਤੇ ਇਸ ਕੇਸ ਦੇ ਵਿੱਚ FIR register ਕਰ ਦਿੱਤੀ ਗਈ ਹੈ, FIR number 56/25 under relevant sections, ਤੇ ਜਿਹੜਾ ਇਹ ਅਕਿਊਜ਼ਡ ਹੈ ਉਹ ਵੀ ਅਰੈਸਟ ਕਰ ਲਿਆ ਗਿਆ ਹੈ। ਇਹਦੇ ਵਿੱਚ ਅੱਗੇ ਫਰਦਰ ਤਫਤੀਸ਼ ਦੇ ਵਿੱਚ ਜਿਹਦਾ ਵੀ ਅਗਰ ਹੋਰ ਕੋਈ ਸ਼ਮੂਲੀਅਤ ਨਜ਼ਰ ਆਉਂਦੀ ਹੈ ਤਾਂ ਉਹਦੇ ਤੇ ਵੀ ਐਕਸ਼ਨ ਲਿਆ ਜਾਏਗਾ।
ਕੋਈ ਨਾਮ ਸਾਹਮਣੇ ਆਇਆ? ਦਾ ਕਾਰਨ ਕੀ ਹੈ ਵੀ?
ਹਾਂਜੀ, ਇਹ ਜੀ ਪਿੰਡ 'ਚ ਗੁਆਂਢੀ ਨੇ ਤੇ ਇਹਨਾਂ ਦਾ ਆਪਸ ਦੇ ਵਿੱਚ ਕੋਈ ਕੰਸਟਰਕਸ਼ਨ, ਜਿਵੇਂ ਜਿਹੜਾ ਅਕਿਊਜ਼ਡ ਹੈ ਕੋਈ ਕੰਸਟਰਕਸ਼ਨ ਕਰ ਰਿਹਾ ਸੀਗਾ ਤੇ ਉਹਨਾਂ ਦੀ ਕਹਾ ਸੁਣੀ ਹੋ ਗਈ ਤੇ ਉਹਦੀ ਤਲਖੀ ਦੇ ਵਿੱਚ ਹੀ ਜਿਹੜਾ ਇਹਨਾਂ ਦਾ ਦੋਨਾਂ ਧਿਰਾਂ ਦਾ ਆਪਸ ਦੇ ਵਿੱਚ ਹੋਇਆ ਤੇ ਅਕਿਊਜ਼ਡ ਨੇ ਉਹਨਾਂ ਦੇ ਸੱਟਾਂ ਮਾਰੀਆਂ ਨੇ ਕੰਪਲੇਨੈਂਟ ਦੇ, ਤੇ ਇਹਦੇ ਵਿੱਚ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਅਸੀਂ ਇਹਦੇ ਤੇ ਐਕਸ਼ਨ ਲੈ ਲਿਆ ਗਿਆ ਹੈ।
ਮੈਡਮ, ਵਿਅਕਤੀ ਦਾ ਨਾਮ ਵਗੈਰਾ ਹੈ ਕੋਈ ਸਾਹਮਣੇ ਆਇਆ?
ਜੀ, ਜਿਹੜੀ ਕੰਪਲੇਨੈਂਟ ਹੈ ਜੀ ਇਹਦੇ ਵਿੱਚ ਬਜ਼ੁਰਗ ਹੈ ਜੀ, ਲਗਭਗ 60 ਸਾਲ ਦੀ ਉਮਰ ਹੈ, ਬਲਜੀਤ ਕੌਰ, ਔਰ ਜਿਹੜਾ ਅਕਿਊਜ਼ਡ ਹੈ ਉਹ ਗੁਰਪ੍ਰੀਤ ਸਿੰਘ ਹੈ, ਰਿਹਾਣਾ ਜੱਟਾਂ ਦੇ ਰਹਿਣ ਵਾਲੇ ਨੇ ਜੀ। ਫਰਦਰ ਕਾਰਵਾਈ ਕਰੀ ਜਾਏਗੀ।